ਇੱਕ ਦਿਨ ਮੈਨੂੰ ਮੇਰੇ ਕੁਝ ਦੋਸਤ ਰੁਪਈਏ ਰੁਪਈਏ ਦੀ ਖਾਤਰ ਹੈ ਜਿਹੜੇ ਅਸੰਤੁਸ਼ਟੀ ਕਰਦੇ ਹੋਏ ਮਿਲੇ। ਉਹ ਦੋਸਤ ਬਿਲਕੁਲ ਸੰਤੁਸ਼ਟ ਨਹੀਂ ਸਨ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਨਿੱਕੀ ਨਿੱਕੀ ਗੱਲ ਤੇ ਵੀ ਸੰਤੁਸ਼ਟ ਕਿਉਂ ਨਹੀਂ ਹੁੰਦੇ? ਤੇ ਉਹ ਕਹਿੰਦੇ, ਅਸੀਂ ਇੰਨੇ ਅਮੀਰ ਨਹੀਂ ਕਿ ਅਸੀਂ ਸੰਤੁਸ਼ਟ ਹੋ ਸਕੀਏ। ਤੇ ਫਿਰ ਮੈਂ ਕਿਹਾ ਕਿ ਅੱਛਾ, ਇਹਦਾ ਮਤਲਬ ਇਹ ਹੈ ਅਮੀਰ ਲੋਕ ਸੰਤੁਸ਼ਟ ਹੁੰਦੇ ਆ, ਗਰੀਬ ਨਹੀਂ। ਫਿਰ ਮੇਰਾ ਧਿਆਨ ਅਮੀਰ ਕਰੋੜਪਤੀਆਂ ਵੱਲ ਗਿਆ ਤੇ ਮੈਂ ਇਹ ਦੇਖਿਆ ਕਿ ਕਰੋੜਪਤੀ ਲੋਕ ਵੀ ਹੈ ਜਿਹੜੇ ਉਹ ਸੰਤੁਸ਼ਟ ਨਹੀਂ ਸਨ। ਉਹਨਾਂ ਦੇ ਅੰਦਰ ਵੀ ਅਜੇ ਸੈਟੀਸਫੈਕਸ਼ਨ ਨਹੀਂ ਆਈ ਸੀ। ਤੇ ਇਸ ਨੂੰ ਦੇਖ ਕੇ ਮੈਨੂੰ ਐਵੇਂ ਲੱਗਾ ਕਿ ਜੇ ਸੰਤੁਸ਼ਟ ਵਿਅਕਤੀ ਹੀ ਅਮੀਰ ਹੁੰਦਾ ਹੈ ਤੇ ਅਮੀਰ ਵਿਅਕਤੀ ਹੀ ਸੰਤੁਸ਼ਟ ਹੁੰਦਾ ਹੈ, ਤਾਂ ਫਿਰ ਇਸ ਜਗ੍ਹਾ ਤੇ ਅਜੇ ਕੋਈ ਵੀ ਅਮੀਰ ਨਹੀਂ ਹੈ, ਹਰ ਬੰਦਾ ਗਰੀਬ ਹੈ। ਤੇ ਗਰੀਬ ਹੋਣ ਦੇ ਕਾਰਨ ਉਹ ਹੋਰ ਹੋਰ ਚਾਹੁੰਦਾ ਹੈ। ਜਿਹਦੇ ਕੋਲ ਸੌ ਰੁਪਈਆ ਹੈ, ਉਹ ਚਾਹੁੰਦਾ ਮੈਨੂੰ ਹਜ਼ਾਰ ਮਿਲ ਜਾਏ। ਜਿਸ ਦੇ ਕੋਲ ਹਜ਼ਾਰ ਹੈ, ਉਹਨੂੰ ਲੱਖ ਦੀ ਆਸ ਹੈ। ਜਿਹਦੇ ਕੋਲ ਲੱਖ ਹੈ, ਉਹ ਕਰੋੜ ਨੂੰ ਅੱਗੇ ਚਾਹਣ ਲੱਗ ਜਾਂਦਾ ਹੈ। ਕਰੋੜ ਵਾਲਾ ਅਰਬ ਖਰਬ ਨੂੰ। ਇਸ ਦਾ ਮਤਲਬ ਇਸ ਦੁਨੀਆ ਤੇ ਨਾ ਹੀ ਕੋਈ ਬੰਦਾ ਸੰਤੁਸ਼ਟ ਹੈ ਤੇ ਨਾ ਹੀ ਕੋਈ ਅਮੀਰ ਹੈ। ਸਾਰੇ ਹੀ ਇਸ ਸੜਕ ਤੇ ਚੱਲ ਰਹੇ ਨੇ ਔਰ ਇਸ ਸੜਕ ਤੇ ਚੱਲਣ ਵਾਲੇ ਸਾਰੇ ਹੀ ਗਰੀਬ ਹੈ, ਕੋਈ ਕਿਸੇ ਪੱਖੋਂ, ਕੋਈ ਕਿਸੇ ਪੱਖੋਂ, ਕੋਈ ਕਿਸੇ ਪੱਖੋਂ। ਜੇ ਅਮੀਰ ਹੋਣਾ ਤੇ ਸੰਤੁਸ਼ਟ ਹੋਣਾ ਸਿੱਖ ਲਵੋ। ਮਨ ਦੀ ਅਮੀਰੀ ਹੀ ਸਭ ਤੋਂ ਵੱਡੀ ਅਮੀਰੀ ਹੁੰਦੀ ਹੈ ਔਰ ਜਿਸ ਦਾ ਮਨ ਅਮੀਰ ਹੋ ਜਾਂਦਾ ਹੈ, ਉਸ ਨੂੰ ਬਾਕੀ ਦੀਆਂ ਗਰੀਬੀਆਂ ਲਾਗੇ ਵੀ ਨਹੀਂ ਆਉਂਦੀਆਂ। ਧੰਨਵਾਦ।